ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਨਵੀਂ ਭਰਤੀ ਕਰਨ ਦੇ ਆਦੇਸ਼ ਜਾਰੀ ਕੀਤੇ ਗਏ, ਜਿਸ ਦੇ ਵਿੱਚ ਸੱਤ ਮੈਂਬਰੀ ਕਮੇਟੀ ਬਣਾਈ ਗਈ, ਜੋ ਹੁਣ ਪੰਜ ਮੈਂਬਰੀ ਕਮੇਟੀ ਬਣ ਗਈ ਹੈ। ਇਸ ਦੇ ਵੱਲੋਂ ਬੀਤੇ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਇਸ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ। ਇਸ ਨਵੀਂ ਭਰਤੀ ਮੁਹਿੰਮ ਨੂੰ ਲੈ ਕੇ ਬਾਦਲ ਧੜਾ ਕਾਫੀ ਖਿਲਾਫ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਇਸ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਡਾ ਬਿਆਨ ਨਿਕਲ ਕੇ ਸਾਹਮਣੇ ਆ ਗਿਆ ਹੈ। ਪੇਸ਼ੀ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕੀਤੀ ਗਈ ਬਿਕਰਮ ਮਜੀਠੀਆ ਦੇ ਵੱਲੋਂ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਇਸ ਭਰਤੀ ਮੁਹਿੰਮ ਨੂੰ ਲੈ ਕੇ ਵੱਡੇ ਬਿਆਨ ਦੇ ਦਿੱਤੇ ਗਏ ਨੇ। ਹਾਲਾਂਕਿ ਬਿਕਰਮ ਮਜੀਠੀਆ ਦੇ ਵੱਲੋਂ ਕੁਝ ਸਮਾਂ ਪਹਿਲਾਂ ਆਪਣੀ ਬਗਾਵਤੀ ਸੁਰ ਵੀ ਅਕਾਲੀ ਦਲ ਦੇ ਵਿੱਚ ਦਿਖਾਏ ਗਏ ਸਨ, ਪਰ ਹੁਣ ਉਹਨਾਂ ਦੇ ਬਿਆਨ ਕੁਝ ਹੋਰ ਨੇ। ਇਸ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਕੀ ਕੁਝ ਆਖਿਆ ਗਿਆ ਹੈ, ਉਹਨਾਂ ਦਾ ਬਿਆਨ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਮੈਂ I am very clear ਜੀ, ਅਹ, ਅਕਾਲ ਤਖਤ ਸਾਹਿਬ ਦੀ ਆੜ ਤੇ ਕਿਸੇ ਇਨਸਾਨ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ, ਆਪਦੀ ਸਿਆਸਤ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਦਰ ਬਹੁਤ ਉੱਚਾ ਤੇ ਸੁੱਚਾ ਦਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਤਾਂ ਬਣੀ ਸੀ, ਜਿਹਦੇ ਚੇਅਰਮੈਨ ਧਾਮੀ ਸਾਹਿਬ ਸਨ, ਫਿਰ ਬਡੂੰਗਰ ਸਾਹਿਬ ਸਨ, ਕਿਉਂਕਿ ਉਹ senior most, second senior most S G P C ਦੇ ਪ੍ਰਧਾਨ ਰਹੇ ਤੇ ਬਾਕੀ ਮੈਂਬਰ ਸਨ। ਇਸ ਲਈ ਜੇ ਸੀਨੀਅਰ ਮੋਸਟ ਮੈਂਬਰ ਜਿਹੜਾ ਚੇਅਰਮੈਨ ਹੋਵੇ, ਜਦ ਉਹਨਾਂ ਨੇ ਕਿਉਂਕਿ ਸਿਰ ਨਹੀਂ ਜੁੜ ਰਹੇ ਸੀ। ਦੇਖੋ, ਅਸਤੀਫੇ ਦਾ ਜੋ ਮੈਨੂੰ ਵੀ ਕਾਰਨ ਪਤਾ ਲੱਗਿਆ, ਉਹਦੇ 'ਚ ਇੱਕ ਵੱਡਾ ਕਾਰਨ ਇਹ ਸੀ ਕਿ ਜਦੋਂ ਸਮਝਾਉਂਦੇ ਸਨ ਕਿ ਆਪਾਂ ਏਕਤਾ ਕਰ ਲਈਏ, ਇਕੱਠੇ ਹੋਈਏ, ਕਿਉਂਕਿ ਅਕਾਲ ਤਖਤ ਸਾਹਿਬ ਦਾ ਇਹ ਵੀ ਹੁਕਮ ਹੈ ਕਿ ਭਾਈ ਆਪਦੇ ਆਪਦੇ ਚੁੱਲ੍ਹੇ ਸਮੇਟੋ ਤੇ ਏਕਤਾ ਕਰੋ। ਮਗਰ ਕੁਝ ਲੋਕਾਂ ਨੂੰ, ਜਿਨ੍ਹਾਂ ਨੂੰ ਇੱਕ ਵੱਡੀ ਤਾਕਤ ਤੋਂ ਥਾਪੀ ਮਿਲੀ ਸੀ, ਇਹ ਰਖੜਾ ਸਾਹਿਬ ਜਾਣਦੇ ਆ ਉਹ ਵੱਡੀ ਤਾਕਤ ਕਿਹੜੀ ਆ, ਉਹਨਾਂ ਦਾ ਤਾਂ ਬੜਾ ਪਿਆਰ ਹੈ, ਉਹ ਆਪ ਦੱਸਣ, ਮੈਂ ਕਿਉਂ ਦੱਸਾਂ, ਉਹ ਆਪ ਦੇ ਮੂੰਹੋਂ ਦੱਸਣ ਮੁਖਾਰਬਿੰਦ ਤੋਂ। ਉਹ ਥਾਪੀ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਿਹੜਾ ਫਸੀਲ ਤੋਂ ਜੋ ਸਭ ਨੂੰ ਆਦੇਸ਼ ਸੀ ਕਿ ਚੁੱਲ੍ਹੇ ਸਮੇਟੋ, ਮਤਲਬ ਕਿ ਮਾਨ ਸਾਹਿਬ ਆਪ ਦਾ ਵੀ, ਸਾਰੇ ਅਕਾਲੀ ਦਲ ਉਹ ਵੀ ਉਹ ਵੀ ਸਮੇਟਣ, ਅੰਮ੍ਰਿਤਪਾਲ ਹੋਰੀਂ ਵੀ ਸਮੇਟਣ, ਇਹ ਦਾਗੀ ਤੇ ਬਾਗੀ ਵੀ ਸਮੇਟਣ, ਸਾਰੇ ਇਕੱਠੇ ਰਲ ਮਿਲ ਕੇ। ਇਸ ਲਈ ਮੈਂ ਤਾਂ ਫੇਰ ਕਹੂੰਗਾ ਕਿ ਭਾਈ ਇਕੱਠੇ ਹੋ, don't become ਪੌਨਸ, ਕਿਸੇ ਦੇ ਹੱਥ ਠੋਕਾ ਬਣ ਕੇ ਹੋਰ ਸਿਆਸਤ ਨਾ ਕਰੋ, ਪੰਥ ਨੂੰ ਕਮਜ਼ੋਰ ਨਾ ਕਰੋ। ਆਪਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ। ਪਹਿਲਾਂ ਵੀ ਜੇ ਗਲਤੀਆਂ ਹੋਈਆਂ, ਉਦੋਂ ਵੀ ਤੁਸੀਂ ਨਾਲ ਹੀ ਸੋ। ਮਤਲਬ ਇਹ ਚਾਹੇ ਬੀਬੀ ਜਗੀਰ ਕੌਰ ਜੀ ਨੇ, ਰਖੜਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਨੇ, ਜਿੰਨੇ ਵੀ ਸਾਹਿਬ ਨੇ, ਇਆਲੀ ਸਾਹਿਬ ਨੇ, ਸਾਰੇ ਸਾਹਿਬ ਨਾਲ ਹੀ ਸਨ। ਉਮੈਦਪੁਰੀ ਸਾਹਿਬ ਤਾਂ ਬਹੁਤ ਵੱਡੇ ਅਹੁਦੇ ਤੇ ਸਨ। ਦੇਖੋ, ਇੱਕ ਪੀਪੀਐਸਸੀ ਦਾ ਚੇਅਰਮੈਨ ਹੁੰਦਾ, ਉਸ ਤੋਂ ਬਾਅਦ ਸੈਕੰਡ ਮੋਸਟ ਇੰਪੋਰਟੈਂਟ ਨੌਕਰੀ ਦੇਣ ਦਾ ਜ਼ਿੰਮੇਵਾਰੀ ਐਸਐਸ ਬੋਰਡ ਦੀ ਹੈ। ਦਸ ਸਾਲ ਇਹ ਰਹੇ ਆ ਚੇਅਰਮੈਨ। ਸੋ ਅਸੀਂ ਸਾਰੇ ਇਕੱਠੇ ਸਾਂ ਐਂਡ I think ਪੰਥ ਵੀ ਇਹ ਚਾਹੁੰਦਾ, ਲੋਕ ਇਹ ਚਾਹੁੰਦੇ ਆ ਕਿ there should be unity. ਸੋ ਉਸ ਯੂਨਿਟੀ ਨੂੰ ਮੁੱਖ ਰੱਖਦਿਆਂ ਚੇਅਰਮੈਨ ਸਾਹਿਬ ਦੀ ਅਗਵਾਈ ਹੇਠ, ਮੈਨੂੰ ਨਹੀਂ ਪਤਾ ਉਹ ਉਹ ਮੈਂ ਤਾਂ ਬੜੀ ਵਾਰੀ ਉਹਨਾਂ ਨੂੰ ਅਪੀਲ ਕਰ ਚੁੱਕਿਆ, ਮੈਂ ਅੱਜ ਵੀ ਕਰਦਾ ਕਿ ਧਾਮੀ ਸਾਹਿਬ ਨੂੰ ਵਾਪਸ ਆ ਕੇ ਆ ਗਏ।
ਅੱਜ ਆ ਗਏ ਜੀ, ਆ ਗਏ ਜੀ।
ਚਲੋ ਜੇ ਉਹ ਆ ਗਏ ਬਹੁਤ ਚੰਗੀ ਗੱਲ ਹੈ, ਕਿਉਂਕਿ ਮੈਂ ਉਹਨਾਂ ਕੋਲ ਆਪ ਘਰ ਜਾ ਕੇ ਆਇਆ ਸਾਂ, ਉਦੋਂ ਨਹੀਂ ਉਹ ਮੰਨੇ ਸੀ ਔਰ ਮੈਂ ਮਹਿਸੂਸ ਕਰਦਾ ਉਹਨਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ। ਸੋ ਉਹ ਜ਼ਿੰਮੇਵਾਰੀ ਉਹ ਨਿਭਾਉਣ ਔਰ ਸਾਰੇ ਇਕੱਠੇ ਹੋ ਕੇ ਕਿਸੇ ਦੇ ਹੱਥ ਠੋਕਾ ਨਾ ਬਣਨ, ਇਕੱਠੇ ਹੋ ਕੇ ਜੋ ਵਰਕਰ ਚਾਹੁੰਦਾ ਕਿ ਇਕੱਠੇ ਹੋ ਕੇ ਕੰਮ ਕਰੋ। ਇਹ ਮੇਰੀ ਅਪੀਲ ਹੈ, ਬੇਨਤੀ ਹੈ। ਬਾਕੀ ਮੰਨਣਾ ਨਹੀਂ ਮੰਨਣਾ ਭਾਈ, ਇਹ ਤਾਂ ਆਪਦੀ ਆਪਦੀ ਮਰਜ਼ੀ ਹੈ, ਮੈਂ ਤਾਂ ਕੀ ਕਹਿ ਸਕਦਾ।
ਨਵੇਂ
ਇੱਕ ਦੋ ਇੱਕ ਇੱਕ ਦੋ ਦਿਨਾਂ
ਮਜੀਠੀਆ ਸਾਹਿਬ, ਹੁਣੇ
ਨਵੇਂ ਜਥੇਦਾਰ ਸਾਹਿਬ ਨੂੰ ਕਿਵੇਂ
ਤੱਕ ਉਹਨਾਂ ਨੇ ਕਿਹਾ।
ਕੀ ਆਪੋ
ਵੇਖਦੇ ਹੋ ਜੀ? ਨਵੇਂ
ਹਾਂਜੀ,
ਤਾਪੀ ਚ ਪਏ ਨੇ ਲੀਡਰ, ਹੁਣੇ ਕਿਉਂ ਆਪੋ ਤਾਪੀ ਚ ਪਏ ਨੇ, ਜਦੋਂ ਤੋਂ ਸਜ਼ਾਵਾਂ ਵੀ ਭੁਗਤੀਆਂ ਗਈਆਂ, ਪਰ ਫਿਰ ਵੀ ਜਿਹੜਾ ਹੁਣ
ਜਥੇਦਾਰ
ਉਹ ਯਾਰ ਕਈ ਵਾਰੀ ਨਾ ਉਹ ਗੀਤ ਸੁਣਿਆ ਨਾ, ਤੂੰ ਨਹੀਂ ਬੋਲਦੀ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਇਕਜੁੱਟ ਹੋਣ ਦੀ ਥਾਂ ਹੋਰ ਕੁਝ ਹੋ ਰਿਹਾ ਜੀ? ਫਿਰ ਇੱਥੇ ਕਿਹੜਾ ਯਾਰ ਬੋਲ ਰਿਹਾ ਜੀ?
ਉਹ ਇਹ ਤਾਂ ਮੈਨੂੰ ਕੀ ਪਤਾ ਭਾਊ, ਤੂੰ ਮੈਨੂੰ ਸਵਾਲ ਕੀਤਾ, ਮੈਂ ਤੈਨੂੰ ਦੱਸਤਾ।
ਮਜੀਠੀਆ ਸਾਹਿਬ, ਨਵੇਂ ਨਵੇਂ ਜਥੇ ਨਵੇਂ ਜਥੇਦਾਰ ਸਾਹਿਬ ਬਾਰੇ,
ਹੁਣ ਪਤਾ ਨਹੀਂ ਕਿਹਦੇ 'ਚ ਕੌਣ ਬੋਲਦਾ, ਤਾਂ ਤੁਸੀਂ ਪਤਾ ਕਰੋ ਨਾ, ਤੁਸੀਂ ਖੋਜੀ ਬੰਦੇ ਹੋ।
ਮਜੀਠੀਆ ਸਾਹਿਬ, ਨਵੇਂ ਜਥੇਦਾਰ ਸਾਹਿਬ ਬਾਰੇ ਕੀ ਕਹੋਗੇ ਕਿ ਜੋ ਉਹਨਾਂ ਨੇ ਵੀ ਜੁਆਇਨ ਕੀਤਾ ਜੀ ਅੱਜ? ਪਹਿਲੇ ਵੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਸੱਦ ਲਈ ਸੀ।
ਯਾਰ ਮੇਰੀ ਕੋਈ ਹੈਸੀਅਤ ਜਾਂ ਔਕਾਤ ਹੈ? ਮੇਰੀ ਤਾਂ ਮੇਰੀ ਔਕਾਤ ਦੇ ਨਾਲ ਗੱਲ ਕਰਿਆ ਕਰੋ। ਤੁਸੀਂ ਐਡਾ ਵੱਡਾ ਸਵਾਲ ਪੁੱਛ ਲੈਂਦੇ ਹੋ, ਮੈਨੂੰ ਮੇਰੀ ਆਪ ਦੀ ਐਡੀ ਔਕਾਤ ਨਹੀਂ।
ਉਹਨਾਂ ਨੂੰ ਅਪੀਲ ਹੈਗੀ ਕੋਈ ਇਹਨਾਂ ਨੂੰ ਇਕੱਠੇ ਕਰਨ ਦੀ ਹੈ?
ਨਹੀਂ ਦੇਖੋ, ਮੈਂ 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 ਤਾਂ ਪਹਿਲੇ ਦਿਨ ਮੈਂ ਆਪਦੀ ਚਿੱਠੀ 'ਚ ਇਹ ਗੱਲ ਕੀਤੀ ਆ ਕਿ ਭਾਈ ਸਭ ਇਕੱਠੇ ਹੋ। This is ਇਹ ਦੇਖੋ, ਤੁਸੀਂ ਮੈਨੂੰ ਦੱਸੋ, ਇਹ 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 ਤਾਂ ਮਤਲਬ ਜਿਵੇਂ ਜਿਹਨੇ ਜਿਹਨੇ ਜਿਵੇਂ ਤੋੜ ਮਰੋੜ ਕੇ ਸਮਝਣਾ ਉਹ ਵਾਲੀ ਗੱਲ ਹੈ। ਮੈਂਬਰੀ ਤਾਂ ਅਸੀਂ ਸੱਤ ਕ ਮੈਂਬਰੀ, ਪੰਜ ਮੈਂਬਰੀ ਤਾਂ ਕਦੇ ਬਣੀ ਨਹੀਂ। ਫਿਰ ਸੱਤ ਮੈਂਬਰੀ ਦੇ ਚੇਅਰਮੈਨ ਸਨ ਧਾਮੀ ਸਾਹਿਬ, chairman is all in all. ਫਿਰ ਗੱਲ ਤਾਂ ਸੀ ਚੁੱਲ੍ਹੇ ਸਮੇਟਣ ਦੀ, ਇੱਥੇ ਤਾਂ ਨਵੇਂ ਚੁੱਲ੍ਹੇ ਬਾਲ ਲਏ। ਤੇ ਫਿਰ ਇਹ ਤਾਂ ਮਤਲਬ ਇਹੀ ਸਮਝਿਆ ਜਾ ਸਕਦਾ ਨਾ ਜੀ ਕਿ ਜਿਹਨੇ ਜਿਸ ਤਰੀਕੇ ਨਾਲ ਸਮਝਣਾ ਉਹ ਸਮਝ ਲੈਂਦਾ, ਚਾਹੇ ਸਾਡੇ ਆ, ਚਾਹੇ ਚਾਹੇ ਅਸੀਂ ਆ, ਚਾਹੇ ਬਗਾਨੇ ਆ, ਸਾਰਿਆਂ ਦੀ ਮੈਂ ਤਾਂ ਬੇਨਤੀ ਕਰਦਾ, ਇਸ ਲਈ ਇਕੱਠੇ ਹੋ ਭਾਈ।
ਹੁਣ ਇੱਕ ਦੋ ਦਿਨਾਂ ਤੱਕ ਹੁਣ ਇੱਕ ਦੋ ਦਿਨਾਂ ਤੱਕ ਕਹਿੰਦੇ ਵੀ ਬਹਿਣਾ।
ਐਸਆਈਟੀ ਸੰਤੁਸ਼ਟ ਆ ਤੁਹਾਡੇ ਜਵਾਬਾਂ ਤੋਂ ਜਿਹੜੇ ਸਵਾਲ?
ਉਹ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰ ਇਹਨਾਂ? ਤੁਸੀਂ ਇਹ ਪੁੱਛੋ ਭਗਵੰਤ ਸੰਤੁਸ਼ਟ ਹੈ ਕਿ ਨਹੀਂ? ਮੈਂ ਤਾਂ ਐਨਕਾਂ ਪਾ ਕੇ ਆਇਆ ਸੀ, ਐਨਕਾਂ ਪਾ ਕੇ ਬਾਹਰ ਨਿਕਲਿਆ, ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਜਾਪਣ ਡਿਆ ਅੱਗੇ। ਹੁਣ ਉਹਦਾ ਕੀ ਕਹਿ ਸਕਦੇ ਭਾਈ, ਸੰਤੁਸ਼ਟ ਹੋਣਾ ਨਹੀਂ ਹੋਣਾ। ਮੇਰਾ ਕੰਮ ਹੈ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਣੇ, ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ, ਅੱਜ ਇੱਥੇ ਪੇਸ਼ ਹੋਇਆ। ਮਗਰ ਇਹ ਤੁਹਾਨੂੰ ਪਤਾ ਪੋਲਿਟਿਕਸ ਹੈ ਮੇਰਾ ਵੀਰ, ਜੇ ਇਹਦੇ 'ਚ ਕੋਈ ਸੱਚਾਈ ਹੁੰਦੀ ਨਾ ਤੇ ਇੰਨੇ ਸਾਲ ਨਾ ਲੱਗਦੇ। ਔਰ ਮੈਂ ਅੱਜ ਵੀ ਅਪੀਲ ਕਰਦਾ, ਜੋੜਦਾ ਹੱਥ ਜੋੜ ਕੇ ਕਿ ਭਾਈ ਹੁਣ ਕਰ ਦਿਓ, ਹੁਣ ਨਿਬੇੜਾ ਕਰ ਦਿਓ। ਚਾਰ ਸਾਲ ਤੋਂ ਕਿੰਨਾ ਚਿਰ, ਮਤਲਬ ਇਹ Guinness Book of World Record 'ਚ ਥੋੜੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ ਤੇਰਾਂ ਤੋਂ ਸ਼ੁਰੂ ਹੋਇਆ ਸੀ, ਪੱਚੀ ਚੜ ਗਈ ਆ। ਇਹ ਨਾ ਹੋਵੇ ਮੈਂ ਹੀ ਕਿਤੇ ਮਰ ਮੁੱਕ ਜਾਵਾਂ। ਮੇਰੇ ਜਿਉਂਦੇ ਜੀ ਤਾਂ ਕੰਮ ਨਿਬੇੜ ਦਿਓ ਜਿਹੜਾ ਨਿਬੇੜਨਾ।
ਕਹਿੰਦੇ ਜਦ ਤੱਕ ਪੰਜਾਬ 'ਚ ਸਰਕਾਰ ਹੈਗੀ ਤਦ ਤੱਕ ਤਾਂ ਇਹ ਹਲੇ ਚੱਲੂਗਾ ਪੈਂਡਿੰਗ। ਕਿ ਲੱਗਦਾ ਕਿ ਸਤਾਈ 'ਚ ਵੀ ਦੁਬਾਰਾ ਰਿਪੀਟ ਕਰਨਗੇ, ਫਿਰ ਵੀ ਤੁਹਾਡੇ ਨਾਲ ਧੱਕਾ ਹੋ ਸਕਦਾ?
ਕੌਣ ਕੌਣ? ਇਹਦਾ ਤਾਂ ਲਿਵਰ ਪੈ ਜਾਣਾ, ਤੂੰ ਕਹਿੰਦਾ ਸਤਾਈ ਇਹ ਕੱਢ ਦੇਵੇ, ਪੱਚੀ ਭਗਵੰਤ ਮਾਨ। ਦੇਖੋ, ਕੇਜਰੀਵਾਲ ਬੜਾ ਸਿਆਣਾ, ਉਹਨੇ ਕਿਹਾ ਅਸੀਂ ਨਹੀਂ ਲਾਉਣਾ ਇਹਨੂੰ। ਉਹਨੂੰ ਪਤਾ ਇਹਦਾ ਆਪ ਹੀ ਪਟਾਕਾ ਬੋਲ ਜਾਣਾ। ਇੰਜਨ ਤਾਂ ਦੋ ਵਾਰੀ ਸੀਜ਼ ਹੋਣ ਤੋਂ ਮਹਾ ਫੋਰਟਿਸ ਵਾਲਿਆਂ ਨੇ ਬਚਾਇਆ। ਦੇਖੋ, ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ਼ ਹੁੰਦਾ, ਇਹਦਾ ਤੇ ਸੀਜ਼ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ। ਇਸ ਲਈ ਇਹ ਕੱਲ ਰਾਤ ਵੱਧ ਪੀ ਲੂ, ਫੇਰ ਖਬਰ ਆ ਜੂ। ਉਹ ਉਹ ਡੈਮ ਵਾਲੀ, ਕਿਹੜੀ ਡੈਮ ਸੀ ਉਹ, ਚੁਆਲ ਡੈਮ, ਇਹ ਖਬਰ ਕੱਲ ਆਈ, ਪਰਸੋਂ ਆਈ। ਇਸ ਲਈ ਮੇਰੇ ਵੀਰੋ, ਤੁਸੀਂ ਬਾਲਾ ਤੁਹਾਡਾ ਬੜਾ ਮੈਂ ਧੰਨਵਾਦ ਆ, ਬਾਕੀਆਂ ਦਾ ਬੜਾ ਧੰਨਵਾਦੀ ਆ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਮੇਰੇ ਵਾਂਗੂ ਬਾਹਰ ਹੀ, ਮੈਨੂੰ ਅੰਦਰ ਤੇ ਤੁਸੀਂ ਬਾਹਰ, ਕਿ ਹੁਣ ਆਇਆ ਮਜੀਠੀਆ, ਹੁਣ ਆਇਆ ਮਜੀਠੀਆ।
ਵਿਰੋਧੀ ਧਿਰ ਨੂੰ ਕੀ
ਤੁਹਾਡੇ ਕਰਕੇ ਮੈਨੂੰ ਲੱਗਦਾ ਛੱਡ ਛੁੱਟ ਦਿੰਦੇ ਆ ਮੈਨੂੰ ਬਾਹਰ ਆਉਣ ਨੂੰ ਕਿ ਤੁਹਾਡੇ ਦਰਸ਼ਨ ਹੋ ਜਾਣ ਖੁੱਲੇ।
ਵਿਰੋਧੀ